ਉੱਥੇ ਦੇ ਡੇਰਾ ਪ੍ਰਬੰਧਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਰਾਜਾ ਦੇ ਦਰਬਾਰ ਨਾਲ ਮੱਥਾ ਲਾ ਲਿਆ। ਸੋ ਉਹ ਸਾਡਾ ਗੁਰਦੁਆਰਾ ਥਾਂ ਦੀਆਂ, ਉਸ ਸਥਾਨ ਦੀਆਂ ਜੋ ਮਨਮੱਤਾਂ ਹੁੰਦੀਆਂ, ਉਹ ਸਾਰੀਆਂ ਜਿਹੜੀਆਂ ਫੋਟੋ ਪਿਕਚਰ ਉਹ ਤੁਸੀਂ ਸਾਰਿਆਂ ਨੇ ਦੇਖ ਲਈਆਂ। ਉੱਥੇ ਗੁਰਮਤਿ ਸਿਧਾਂਤ ਦੀਆਂ ਧੱਜੀਆਂ ਉੱਡਦੀਆਂ ਨੇ। ਉੱਥੇ ਉਸ ਮਹਾਂਪੁਰਖ ਦਾ ਅੰਗੀਠਾ ਬਣਾ ਕੇ ਉਹਦੇ ਤੇ ਸੋਨੇ ਦੀ ਪਾਲਕੀ ਲਾ ਕੇ ਉਹਦੀ ਪੂਜਾ ਕੀਤੀ ਜਾਂਦੀ ਆ, ਮੰਜਿਆਂ ਦੀ ਪੂਜਾ ਕੀਤੀ ਜਾਂਦੀ ਆ, ਜੋੜਿਆਂ ਖੜਾਵਾਂ ਦੀ ਪੂਜਾ ਕੀਤੀ ਜਾਂਦੀ ਹੈ। ਇੱਥੋਂ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਜਿਹੜਾ ਚੰਦੋਆ ਲੱਗਾ ਹੋਇਆ, ਉਹਦੇ ਤੇ ਗੁਰਬਾਣੀ ਦੀਆਂ ਪੰਕਤੀਆਂ ਨਾ ਹੋ ਕੇ ਕੱਚੀ ਬਾਣੀ ਦੀਆਂ ਪੰਕਤੀਆਂ ਲਿਖੀਆਂ ਹੋਈਆਂ। ਹੋਰ ਕਈ, ਜਿਵੇਂ ਕਿ ਨਿਸ਼ਾਨ ਸਾਹਿਬ ਦੀ ਗੱਲ ਵੀ ਆਪਾਂ ਉੱਥੇ ਕੀਤੀ ਸੀ ਕਿ ਨਿਸ਼ਾਨ ਸਾਹਿਬ ਸਿੱਖ ਮਰਯਾਦਾ ਵਿੱਚ ਖੰਡਾ ਭਾਲਾ, ਪਰ ਉਹ ਇਸ ਤੋਂ ਬਗੈਰ ਹੈ। ਧਿਆਨ ਵਿੱਚ ਆਇਆ ਮਨਮੱਤਾਂ ਜੋ ਹੋ ਰਹੀਆਂ ਨੇ। ਹੁਣ ਜਦੋਂ ਇੱਕ ਚਾਰ ਦੀਵਾਰੀ ਆ ਤੇ ਉੱਥੇ ਵਿੱਚੇ ਹੀ ਧੂਣੇ ਬਲ ਰਹੇ ਆ, ਵਿੱਚੇ ਖੜਾਵਾਂ ਪੂਜੀਆਂ ਜਾਂਦੀਆਂ, ਵਿੱਚੇ ਮੰਜੇ ਪੂਜੇ ਜਾਂਦੇ ਆ, ਵਿੱਚੇ ਹੀ ਸੰਸਕਾਰ ਵਾਲਾ ਅੰਗੀਠਾ ਪੂਜਿਆ ਜਾਂਦਾ ਤੇ ਉਹਨੂੰ ਤਖਤ ਵੀ ਕਿਹਾ ਜਾਂਦਾ, ਉਹਨੂੰ ਰਸੋਖਾਨਾ ਦਾ ਨਾਂ ਦਿੱਤਾ। ਗੁਰੂ ਘਰ ਦੀ ਲੰਗਰ ਦੀ ਮਰਯਾਦਾ ਵੀ ਤੁਹਾਡੇ ਮਹਾਂਪੁਰਖਾਂ ਦੀ ਮਰਯਾਦਾ ਤੇ ਮਹਾਂਪੁਰਖਾਂ ਦਾ ਗ੍ਰੰਥ ਵੀ ਆ ਤਿੰਨ ਸੌ ਚਾਲੀ ਅੰਗ ਦਾ, ਉਹ ਪ੍ਰਕਾਸ਼ ਕਰ ਲਓ। ਤੇ ਉਹ ਕਹਿੰਦੇ ਉੱਥੋਂ ਦੇ ਪ੍ਰੇਮੀ ਨੇਮੀ ਜਿਹੜੇ ਆ, ਕੋਈ ਮੈਂ ਗੱਲ ਕਰਦੇ ਸੁਣਿਆ ਕਿ ਉਹ ਸਾਡੇ ਲਈ ਤਿੰਨਾਂ ਲੋਕਾਂ ਦੇ ਮਾਲਕ ਆ, ਤੇ ਜੇ ਤਿੰਨਾਂ ਲੋਕਾਂ ਦਾ ਮਾਲਕ ਤੁਹਾਡੇ ਬਾਬਾ ਜੀ ਆ, ਫਿਰ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਕੀ ਲੋੜ ਹੈ? ਤੇ ਤੁਸੀਂ ਅਕਾਲ ਪੁਰਖ ਤੋਂ ਬਾਗੀ ਹੋ ਕੇ ਜੇ ਕਿਸੇ ਬਾਬੇ ਨੂੰ ਪੂਜਣਾ ਚਾਹੁੰਦੇ ਹੋ ਤੇ ਪੂਜੀ ਜਾਓ, ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤਾਂ ਬਰਦਾਸ਼ਤ ਨਹੀਂ ਕੀਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਇੱਕ ਵਿਵਾਦ ਜਿਹੜਾ ਥੰਮਣ ਦਾ ਨਾਂ ਨਹੀਂ ਲੈ ਰਿਹਾ, ਜਿਹੜਾ ਵਿਵਾਦ ਪੈਦਾ ਹੋਇਆ ਕਿੱਥੋਂ ਆ ਕਿ ਤਿੰਨ ਸੌ ਅਠਾਈ ਸਰੂਪਾਂ ਦੀ ਜਦੋਂ ਇਨਵੈਸਟੀਗੇਸ਼ਨ ਟੀਮ ਜਾਂਚ ਕਰ ਰਹੀ ਸੀ ਤੇ banga ਦੇ ਲਾਗੇ ਇੱਕ ਡੇਰੇ ਵਿੱਚੋਂ ਸਤਿਗੁਰ ਪਾਤਸ਼ਾਹ ਮਹਾਰਾਜ ਦੇ ਸਰੂਪ ਮਿਲਣ ਦੀ ਗੱਲ ਹੋਈ ਵੱਡੀ ਗਿਣਤੀ ਵਿੱਚ, ਤੇ ਉੱਥੋਂ ਦੇ ਪ੍ਰਬੰਧਕਾਂ ਨੇ ਜਦੋਂ ਇਹ ਬਿਆਨ ਸਾਹਮਣੇ ਆਉਂਦੇ ਆ ਸਰਕਾਰ ਦੀ ਤਰਫੋਂ ਕਿ ਇੰਨੇ ਸਰੂਪ ਇੰਨੀ ਗਿਣਤੀ ਵਿੱਚ ਇੱਥੇ ਮਿਲੇ ਆ, ਇੱਕ ਸੌ ਉਣਹੱਤਰ ਤੇ ਇੱਕ ਸੌ ਉਨਤਾਲੀ ਦਾ ਕੋਈ ਰਿਕਾਰਡ ਨਹੀਂ, ਤੀਹ ਦਾ ਰਿਕਾਰਡ ਆ, ਤੇ ਇਹ ਗੱਲ ਅੱਗ ਵਾਂਗੂ ਫੈਲ ਗਈ। ਇਹਦੇ ਤੇ ਕਈ ਤਰ੍ਹਾਂ ਦੇ ਪ੍ਰਤੀਕਰਮ ਆਏ ਤੇ ਉੱਥੇ ਦੇ ਡੇਰਾ ਪ੍ਰਬੰਧਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਰਾਜਾ ਦੇ ਦਰਬਾਰ ਨਾਲ ਮੱਥਾ ਲਾ ਲਿਆ। ਸੋ ਉਹ ਸਾਡਾ ਗੁਰਦੁਆਰਾ, ਇਦਾਂ ਦੀਆਂ ਗੱਲਾਂ ਨਿਕਲ ਕੇ ਆਈਆਂ ਤੇ ਪੰਥਕ ਜਥੇਬੰਦੀਆਂ ਦੇ ਕੁਝ ਵੀਰਾਂ ਨੇ, ਦਰਦੀ ਵੀਰਾਂ ਨੇ ਵਿਚਾਰ ਕੀਤਾ ਕਿ ਇਹ ਸੱਚ, ਕੌੜਾ ਸੱਚ ਸੰਗਤ ਦੇ ਸਾਹਮਣੇ ਲਿਆਂਦਾ ਜਾਵੇ। ਉਸ ਥਾਂ ਦੀਆਂ, ਉਸ ਸਥਾਨ ਦੀਆਂ ਜੋ ਮਨਮੱਤਾਂ ਹੁੰਦੀਆਂ, ਉਹ ਸਾਰੀਆਂ ਜਿਹੜੀਆਂ ਫੋਟੋ ਪਿਕਚਰ ਉਹ ਤੁਸੀਂ ਸਾਰਿਆਂ ਨੇ ਦੇਖ ਲਈਆਂ। ਹੁਣ ਕਈ ਸੁਹਿਰਦ ਵੀਰਾਂ ਦੇ, ਕਈ ਸੱਜਣਾਂ ਦੇ ਫੋਨ ਆਏ ਆ ਕਿ ਤੁਸੀਂ ਇੱਥੇ ਆਓ ਜੀ, ਇੱਥੇ ਆਣ ਕੇ ਦੇਖੋ ਜੀ, ਸਾਡਾ ਸਥਾਨ ਵਧੀਆ, ਸਾਡਾ ਸੰਗਮਰਮਰ ਵਧੀਆ ਲੱਗਿਆ ਹੋਇਆ। ਭਾਈ ਗੁਰਮੁਖੋ, ਪੱਥਰ ਵਧੀਆ ਲਾ ਲੈਣਾ, ਸੋਨੇ ਦਾ ਕਲਸ ਬਣਾ ਲੈਣੇ, ਉਹ ਮਾਇਨੇ ਨਹੀਂ ਰੱਖਦੇ।
ਗੱਲ ਹੈਗੀ ਆ ਕਿ ਅਸੀਂ ਸਿਧਾਂਤ ਨੂੰ ਕਿੰਨਾ ਫੋਲੋ ਕੀਤਾ। ਉੱਥੇ ਗੁਰਮਤਿ ਸਿਧਾਂਤ ਦੀਆਂ ਧੱਜੀਆਂ ਉੱਡਦੀਆਂ ਨੇ। ਉੱਥੇ ਉਸ ਮਹਾਂਪੁਰਖ ਦਾ ਅੰਗੀਠਾ ਬਣਾ ਕੇ ਉਹਦੇ ਤੇ ਸੋਨੇ ਦੀ ਪਾਲਕੀ ਲਾ ਕੇ ਉਹਦੀ ਪੂਜਾ ਕੀਤੀ ਜਾਂਦੀ ਆ, ਮੰਜਿਆਂ ਦੀ ਪੂਜਾ ਕੀਤੀ ਜਾਂਦੀ ਆ, ਜੋੜਿਆਂ ਖੜਾਵਾਂ ਦੀ ਪੂਜਾ ਕੀਤੀ ਜਾਂਦੀ ਹੈ। ਇੱਥੋਂ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਜਿਹੜਾ ਚੰਦੋਆ ਲੱਗਾ ਹੋਇਆ, ਉਹਦੇ ਤੇ ਗੁਰਬਾਣੀ ਦੀਆਂ ਪੰਕਤੀਆਂ ਨਾ ਹੋ ਕੇ ਕੱਚੀ ਬਾਣੀ ਦੀਆਂ ਪੰਕਤੀਆਂ ਲਿਖੀਆਂ ਹੋਈਆਂ। ਹੋਰ ਕਈ, ਜਿਵੇਂ ਕਿ ਨਿਸ਼ਾਨ ਸਾਹਿਬ ਦੀ ਗੱਲ ਵੀ ਆਪਾਂ ਉੱਥੇ ਕੀਤੀ ਸੀ ਕਿ ਨਿਸ਼ਾਨ ਸਾਹਿਬ ਸਿੱਖ ਮਰਯਾਦਾ ਵਿੱਚ ਖੰਡਾ ਭਾਲਾ, ਪਰ ਉਹ ਇਸ ਤੋਂ ਬਗੈਰ ਹੈ। ਹੁਣ ਕਈ ਵੀਰ ਕਹਿੰਦੇ ਨੇ ਕਿ ਤੁਸੀਂ ਦੱਸੋ, ਤੁਸੀਂ ਦੱਸੋ ਅਸੀਂ ਕੀ ਕਰੀਏ। ਭਾਈ ਅਸੀਂ ਦੱਸ ਸਕਦੇ ਹਾਂ, ਸਾਡੇ ਕੋਲ ਮਹਾਰਾਜ ਦੀ ਕਿਰਪਾ ਨਾਲ ਬੜੇ ਲੰਮੇ ਸਮੇਂ ਤੋਂ ਸੱਚੇ ਪਾਤਸ਼ਾਹ ਸੇਵਾਵਾਂ ਲੈ ਰਹੇ ਨੇ, ਪਰ ਅਸੀਂ ਇਹ ਸਾਰੀ ਗੱਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਦਿੱਤੀ ਹੈ। ਇਹ ਸਾਰੀ ਜੋ ਵੀ ਸਾਡੇ ਉੱਥੇ ਧਿਆਨ ਵਿੱਚ ਆਇਆ, ਮਨਮਤਾਂ ਜੋ ਹੋ ਰਹੀਆਂ ਨੇ, ਚਿੱਠੀ ਵੀ ਦੇ ਦਿੱਤੀ ਆ, ਫੋਟੋਆਂ ਵੀ ਦੇ ਦਿੱਤੀਆਂ, ਸਾਰਾ ਕੁਝ ਦੇ ਦਿੱਤਾ। ਹੁਣ ਸ੍ਰੀ akal takht ਸਾਹਿਬ ਨੇ ਫੈਸਲਾ ਕਰਨਾ। ਪਰ ਫਿਰ ਵੀ ਕਈ ਲੋਕ ਫੋਨ ਕਰ ਰਹੇ ਆ ਕਿ ਕੀ ਹੋਣਾ ਚਾਹੀਦਾ ਜੀ, ਚਾਰ ਦੀਵਾਰੀ ਇੱਕ ਆ। ਹੁਣ ਜਦੋਂ ਇੱਕ ਚਾਰ ਦੀਵਾਰੀ ਆ ਤੇ ਉੱਥੇ ਵਿੱਚੇ ਹੀ ਧੂਣੇ ਬਲ ਰਹੇ ਆ, ਵਿੱਚੇ ਖੜਾਵਾਂ ਪੂਜੀਆਂ ਜਾਂਦੀਆਂ, ਵਿੱਚੇ ਮੰਜੇ ਪੂਜੇ ਜਾਂਦੇ ਆ, ਵਿੱਚੇ ਹੀ ਸੰਸਕਾਰ ਵਾਲਾ ਅੰਗੀਠਾ ਪੂਜਿਆ ਜਾਂਦਾ ਤੇ ਉਹਨੂੰ ਤਖਤ ਵੀ ਕਿਹਾ ਜਾਂਦਾ, ਉਹਨੂੰ ਰਸੋਖਾਨਾ ਦਾ ਨਾਂ ਦਿੱਤਾ। ਗੁਰੂ ਘਰ ਦੀ ਲੰਗਰ ਦੀ ਮਰਯਾਦਾ ਵੀ ਤੁਹਾਡੇ ਮਹਾਂਪੁਰਖਾਂ ਦੀ ਮਰਯਾਦਾ ਤੇ ਮਹਾਂਪੁਰਖਾਂ ਦਾ ਗ੍ਰੰਥ ਵੀ ਆ ਤਿੰਨ ਸੌ ਚਾਲੀ ਅੰਗ ਦਾ, ਉਹ ਪ੍ਰਕਾਸ਼ ਕਰ ਲਓ। ਤੇ ਉਹ ਕਹਿੰਦੇ ਉੱਥੋਂ ਦੇ ਪ੍ਰੇਮੀ ਨੇਮੀ ਜਿਹੜੇ ਆ, ਕੋਈ ਮੈਂ ਗੱਲ ਕਰਦੇ ਸੁਣਿਆ ਕਿ ਉਹ ਸਾਡੇ ਲਈ ਤਿੰਨਾਂ ਲੋਕਾਂ ਦੇ ਮਾਲਕ ਆ, ਤੇ ਜੇ ਤਿੰਨਾਂ ਲੋਕਾਂ ਦਾ ਮਾਲਕ ਤੁਹਾਡੇ ਬਾਬਾ ਜੀ ਆ, ਫਿਰ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਕੀ ਲੋੜ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਤੇ ਉਸ ਅਕਾਲ ਪੁਰਖ ਦੇ ਸੇਵਕ ਬਣਾਇਆ, ਸਾਨੂੰ ਸਿੱਖ ਬਣਾਇਆ ਹੈ। ਤੇ ਤੁਸੀਂ ਅਕਾਲ ਪੁਰਖ ਤੋਂ ਬਾਗੀ ਹੋ ਕੇ ਜੇ ਕਿਸੇ ਬਾਬੇ ਨੂੰ ਪੂਜਣਾ ਚਾਹੁੰਦੇ ਹੋ ਤੇ ਪੂਜੀ ਜਾਓ, ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤਾਂ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੋ ਇਸ ਕਰਕੇ ਸਾਡੇ ਭੁੱਲੜ ਵੀਰਾਂ ਨੂੰ ਵਾਰ-ਵਾਰ ਜੇ ਜਿਹੜੇ ਸਵਾਲ ਕਰਦੇ ਨੇ ਉਹਨਾਂ ਦਾ ਜਵਾਬ ਕੱਲੇ-ਕੱਲੇ ਨੂੰ ਦੇਣਾ ਔਖਾ ਹੁੰਦਾ। ਇਹ ਗੱਲ ਹੈ ਕਿ ਮੈਂ ਆਹ ਵੀਡੀਓ ਬਣਾ ਕੇ ਤੁਹਾਨੂੰ ਦੱਸ ਦਿੱਤਾ ਕਿ ਸਾਡੀ ਜਿਹੜੀ ਨੰਗੀ ਅੱਖ ਦੇ ਨਾਲ ਜਾਂ ਸਾਡੀ ਜਿੰਨੀ ਸਾਨੂੰ ਗੁਰਮਤਿ ਦੀ ਸੋਝੀ ਆ, ਮਹਾਰਾਜ ਨੇ ਮੱਤ ਬੁੱਧ ਦਿੱਤੀ ਆ, ਸਿੱਖ ਰਹਿਤ ਮਰਯਾਦਾ ਅਨੁਸਾਰ ਸ਼੍ਰੀ akal takht ਦੇ ਸਿਧਾਂਤਾਂ ਮੁਤਾਬਕ ਉਸ ਜਗ੍ਹਾ ਦੇ ਉੱਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਣਾ ਹੀ ਸੰਭਵ ਨਹੀਂ ਆ। ਤੇ ਇੰਨੀ ਗਿਣਤੀ ਵਿੱਚ ਸਰੂਪ ਹੋਣੇ, ਉਹ ਤਾਂ ਅਗਲੀ ਗੱਲ ਆ ਨਾ, ਉਹ ਹੁਣ ਵੇਖਣਾ ਵੀ ਸ਼੍ਰੋਮਣੀ ਕਮੇਟੀ ਨੇ ਰਿਕਾਰਡ ਚੋਂ ਦੇਖਣਾ ਕਿ ਕਿਹਨੇ ਦਿੱਤੇ ਸੀ, ਕਿਹਦੀ ਸਹੀ ਤੇ ਮਹਾਰਾਜ ਦੇ ਸਰੂਪ ਉੱਥੇ ਗਏ ਸੀ, ਤੇ ਕੌਣ ਉਦੋਂ ਮੈਨੇਜਰ ਸੀ, ਤੇ ਕੌਣ ਉਦੋਂ ਕਲਰਕ ਸੀ, ਤੇ ਕੌਣ ਉਦੋਂ sgpc ਮੈਂਬਰ ਸੀ, ਤੇ ਕਿਹੜੇ ਪ੍ਰਚਾਰਕ ਦੇ ਸਾਈਨ ਹੋਏ ਸੀ।
ਰੁਕੋ ਰੁਕੋ ਇੱਕ ਮਿੰਟ, ਦੁਬਾਰਾ ਸੁਣਦੇ ਹਾਂ।
ਜੇ ਇਹ ਸਾਰਾ ਕੁਝ ਨਹੀਂ ਹੁੰਦਾ ਤੇ ਫਿਰ ਉਹ ਲੋਕਾਂ ਤੇ ਕਾਨੂੰਨੀ ਕਾਰਵਾਈ ਬਣਦੀ ਆ। ਹੁਣ ਅਗਲੀ ਗੱਲ ਆਉਂਦੀ ਸਿਆਸੀ ਲੋਕਾਂ ਦੀ। ਹੁਣ ਸਿਆਸੀ ਲੋਕਾਂ ਨੂੰ ਉੱਥੇ ਵੀ ਹੱਥ ਜੋੜ ਕੇ ਬੇਨਤੀ ਕੀਤੀ ਸੀ, ਇੱਥੇ ਵੀ ਬੇਨਤੀ ਕੀਤੀ ਹੈ ਕਿ ਰਾਜਾ ਭਗਤ ਜਿਹੜੇ ਹੋਏ ਆ, ਜਿਹਦੇ ਨਾਂ ਤੇ ਗੁਰਦੁਆਰਾ ਹੈਗਾ, ਉਹਨਾਂ ਦੇ ਤੇ ਹੋਣਗੇ ਪੰਜਾਂ ਪਿੰਡਾਂ 'ਚ ਸ਼ਰਧਾਲੂ, ਦਸਾਂ 'ਚ ਹੋਣਗੇ, ਵੀਹਾਂ 'ਚ ਹੋਣਗੇ, ਪੰਜਾਹਾਂ 'ਚ ਹੋਣਗੇ, ਪਰੰਤੂ ਸਿੱਖ, ਬਾਬੇ ਨਾਨਕ ਦਾ ਸਿੱਖ, ਧੰਨ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਆਲ ਵਰਲਡ ਵਿੱਚ ਬੈਠਾ ਤੇ ਪੂਰੇ ਪੰਜਾਬ ਵਿੱਚ ਵੀ ਬੈਠਾ, ਪੂਰੇ ਦੇਸ਼ ਵਿੱਚ ਬੈਠਾ। ਸਿੱਖਾਂ ਦੀਆਂ ਭਾਵਨਾਵਾਂ ਹਰਟ ਹੋਈਆਂ ਉੱਥੇ ਦੀ ਸਾਰੀ ਮਨਮਤ ਦੇਖ ਕੇ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪਾਂ ਨੂੰ ਲੱਭਣ ਵਾਸਤੇ ਜੇ ਸੈੱਟ ਕੰਮ ਕਰਦੀ ਆ ਤੇ ਸਿਆਸੀ ਲੋਕ ਵੋਟਾਂ ਦੀ ਖਾਤਰ ਉਹਦੇ 'ਚ ਡਿੱਕਾ ਨਾ ਉਡਾਉਣ। ਜੇ ਅੱਜ ਉਹਨਾਂ ਨੂੰ ਇੱਕ ਡੇਰੇ ਦੀਆਂ ਵੋਟਾਂ ਚਾਹੀਦੀਆਂ, ਫਿਰ ਪੰਥ ਤੋਂ ਝਾਕ ਨਾ ਰੱਖਣ। ਜਲਦੀ ਪੰਥਕ ਜਥੇਬੰਦੀਆਂ ਜਾਂ ਸਿੱਖ ਸੰਪਰਦਾਵਾਂ ਇਹਦੇ ਤੇ ਫੈਸਲਾ ਵੀ ਲੈ ਸਕਦੀਆਂ ਆ। ਸੋ ਇਸ ਕਰਕੇ ਹਰ ਗੱਲ ਵੋਟ ਰਾਜਨੀਤੀ ਦੀ ਭੇਟ ਨਾ ਚੜਾਈ ਜਾਵੇ, ਤਾਂ ਕਿ ਸੱਚ ਜਿਹੜਾ ਆ ਉਹ ਵੋਟਾਂ ਦੀ ਕਾਵਾਂ ਰੌਲੀ ਵਿੱਚ ਹੀ ਰੁਲ ਜਾਏ, ਸਿਆਸੀ ਲੋਕਾਂ ਦੀ ਕਾਵਾਂ ਵਿੱਚ ਰੌਲੀ ਵਿੱਚ ਰੁਲ ਜਾਏ। ਹਰ ਇੱਕ ਨੂੰ ਹਰ ਇੱਕ ਦਾ ਧਰਮ ਮੁਬਾਰਕ ਆ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪ੍ਰਕਾਸ਼ ਕਰਕੇ ਆਪਦੀ ਕਮਾਈ 'ਚ ਵਾਧਾ ਕਰਨ ਵਾਲੇ ਲੋਕ ਬਰਦਾਸ਼ਤ ਨਹੀਂ ਕੀਤੇ ਜਾਣਗੇ। ਇਹਦੇ ਲਈ ਅਸੀਂ ਲੰਮੀ ਲੜਾਈ ਲੜ ਚੁੱਕੇ ਹਾਂ, ਪਰਚੇ ਭੁਗਤ ਚੁੱਕੇ ਹਾਂ, ਪਰੰਤੂ ਇਸ ਵਾਰ ਅਸੀਂ ਸਾਰੇ ਦਾ ਸਾਰਾ ਜਿਹੜਾ ਇਹ ਘਟਨਾਕ੍ਰਮ ਆ ਸ੍ਰੀ akal takht ਸਾਹਿਬ ਨੂੰ ਭੇਜ ਦਿੱਤਾ ਹੋਇਆ। ਉਹ ਜਥੇਦਾਰ ਸਾਹਿਬ ਦੇ ਹੁਣ ਧਿਆਨ ਵਿੱਚ ਮੇਰਾ ਖਿਆਲ ਗੱਲ ਆ ਗਈ ਹੋਣੀ ਆ, ਉਹ ਕੀ ਫੈਸਲਾ ਲੈਂਦੇ ਉਹਦੀ ਵੇਟ ਕਰੀਏ। ਤੇ ਇਹ ਜਿਹੜੀ ਗੱਲ ਆ ਇਹਨੂੰ ਦੁਬਾਰਾ ਮੈਂ ਫਿਰ ਬੇਨਤੀ ਕਰਦਾ, ਸ੍ਰੀ akal takht ਸਾਹਿਬ ਤੋਂ ਵੀ ਆਦੇਸ਼ ਹੋ ਚੁੱਕਿਆ ਵੀ ਇਹ ਤੇ ਸਿਆਸਤ ਨਾ ਕੀਤੀ ਜਾਵੇ ਤੇ ਸਿਆਸੀ ਲੋਕ ਇਹ ਤੋਂ ਗੁਰੇਜ਼ ਕਰਨ, ਤੇ ਜਿਹੜੀ ਸਰਕਾਰ ਆ ਉਹ ਵੀ ਕਿਤੇ ਹੁਣ ਇਹ ਨਾ ਕਰੇ ਕਿ ਸਾਡੇ ਫਲਾਣੇ ਨੇ ਅਸਤੀਫਾ ਦੇ ਦਿੱਤਾ ਤੇ ਫਲਾਨਾ ਇੱਧਰ ਨੂੰ ਚੱਲ ਗਿਆ ਤੇ ਅਸੀਂ ਹੁਣ ਜਾਂਚ ਰੋਕ ਦਈਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਇਸ ਜਿਹੜੇ ਸੰਵੇਦਨਸ਼ੀਲ ਮੁੱਦੇ ਦੇ ਉੱਤੇ ਸੰਗਤਾਂ ਨੀਝ ਲਾ ਕੇ ਵੇਖਦੀਆਂ ਵਾ। ਇੱਥੇ ਜਿਹੜੀ ਐਸਆਈਟੀ ਆ ਉਹ ਵੀ ਗੁਰੂ ਰਾਮਦਾਸ ਦੇ ਘਰੋਂ ਅਰਦਾਸ ਬੇਨਤੀ ਕਰਕੇ ਇਹਨੂੰ ਚੜ੍ਹਦੀ ਕਲਾ ਨਾਲ ਕਰੇ ਤੇ ਸਤਿਗੁਰ ਭਲੀ ਕਰੇਗਾ। ਗੁਰੂ ਕਿਰਪਾ ਕਰੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।